ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ 2 ਦਿਨ ਹੋ ਗਏ ਆ ਵੀ ਵੀਡੀਓ ਨਹੀਂ ਆ ਰਹੀ, ਕਿ ਥੋੜਾ ਜਿਹਾ ਬਿਜੀ ਸੀਗੇ, ਕਿਤੇ ਕਿਤੇ ਜਾਣਾ ਪੈ ਗਿਆ, ਕੋਈ ਕੰਮ ਸੀਗਾ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ pimples ਦੀ ਪ੍ਰੋਬਲਮ ਬਾਰੇ। ਇਹ ਜਿਹੜਾ ਮੇਰਾ ਵਰਤਿਆ ਹੋਇਆ, ਅਜਮਾਇਆ ਹੋਇਆ ਜਿਹੜਾ ਵਾ ਨੁਸਖਾ ਹੈ, ਕਿਉਂਕਿ ਬੱਚਿਆਂ ਦੇ ਜਦੋਂ ਬੱਚੇ 13 ਪਲੱਸ ਹੋ ਜਾਂਦੇ ਆ ਨਾ, ਤੇ ਕਈਆਂ ਦੇ ਜਿਹੜੇ ਨਾ ਪਿੰਪਲ ਹੋਣੇ ਸ਼ੁਰੂ ਹੋ ਜਾਂਦੇ ਬੱਚਿਆਂ ਦੇ, ਹਾਰਮੋਨ ਚੇਂਜ ਹੁੰਦੇ ਆ, ਤੇ ਇਹਦੇ ਨਾਲ ਬੱਚਿਆਂ ਦੇ ਪਿੰਪਲ ਜਿਹੜੇ ਹੋਣੇ, ਮੋਸਟਲੀ ਬੱਚਿਆਂ ਦੇ ਪਿੰਪਲ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਪਿੰਪਲ ਦੀ ਵਜ੍ਹਾ ਨਾਲ ਬੱਚਿਆਂ ਦਾ ਫੇਸ ਸਾਰਾ ਹੀ ਖਰਾਬ ਹੋ ਜਾਂਦਾ ਤੇ ਚੰਗਾ ਨਹੀਂ ਲੱਗਦਾ। ਬੁਆਏਜ਼ ਦੇ, ਗਰਲਸ ਦੇ ਇਹ ਪ੍ਰੋਬਲਮ ਜਿਹੜੀ ਆ ਆਮ ਹੀ ਦੇਖਣ ਨੂੰ ਮਿਲਦੀ ਆ। ਤੇ ਬੱਚਿਆਂ ਦੇ ਕਾਫੀ ਪਿੰਪਲ ਹੋ ਜਾਂਦੇ ਨੇ ਚੀਕਸ ਤੇ, ਤੇ ਚਿਨ ਤੇ ਉੱਤੇ, ਫੋਰਹੈਡ ਦੇ ਉੱਤੇ, ਇੱਕ ਦੇ ਨਾਲ ਇੱਕ ਫਿਰ ਇਸ ਤਰ੍ਹਾਂ ਜਿਸ ਤਰ੍ਹਾਂ ਗਾਲਾ ਜਿਹਾ ਪਿਆ ਹੁੰਦਾ ਹੈ ਤੇ ਬਹੁਤ ਭੱਦਾ ਲੱਗਦਾ ਹੈ ਤੇ ਬੱਚਿਆਂ ਨੂੰ ਵੀ ਦਰਦ ਮਹਿਸੂਸ ਹੁੰਦੀ ਹੈ। ਤੇ ਇਹਦੀ ਜਿਹੜੀ ਸਮੱਸਿਆ ਵਾ, ਇਹਦੇ ਬਾਰੇ ਅਸੀਂ ਤੁਹਾਡੇ ਵਾਸਤੇ ਇੱਕ ਵਰਤਿਆ ਹੋਇਆ ਨੁਸਖਾ ਲੈ ਕੇ ਆਏ ਹਾਂ। ਮੇਰੇ ਖੁਦ ਦੇ ਬੇਟੇ ਦੇ, ਮੇਰਾ ਬੇਟਾ 13 ਪਲੱਸ ਹੈ ਤੇ ਬੇਟੇ ਦੇ ਜਿਹੜੇ ਆ ਉਹ ਪਿੰਪਲ ਕਾਫੀ ਹੋ ਗਏ, 2-3 ਸਾਲ ਤੋਂ ਇਹ ਪ੍ਰੋਬਲਮ ਆ ਰਹੀ। ਤੇ ਕਾਫੀ ਚੀਜ਼ਾਂ ਵਰਤ ਕੇ ਵੇਖ ਲਈਆਂ, ਡਾਕਟਰ ਨੂੰ ਵੀ ਪੁੱਛ ਕੇ ਦੇਖ ਲਿਆ ਤੇ ਉਹਨਾਂ ਨੇ ਕਿਹਾ ਵੀ ਹਾਰਮੋਨ ਇੰਬੈਲੈਂਸ ਦੇ ਕਰਕੇ ਇਹ ਪ੍ਰੋਬਲਮ ਆ ਰਹੀ ਹੈ। ਤੇ ਜਿਹੜਾ ਵਾ ਡਾਕਟਰੀ ਟਰੀਟਮੈਂਟ ਦੇ ਨਾਲ ਵੀ ਉਹ ਜਿਹੜੇ ਪਿੰਪਲ ਠੀਕ ਨਹੀਂ ਹੋ ਰਹੇ ਸੀਗੇ। ਤੇ ਕਿਸੇ ਭੈਣ ਨੇ ਮੈਨੂੰ ਦੱਸਿਆ ਸੀਗਾ ਇਸ ਚੀਜ਼ ਬਾਰੇ, ਤੇ ਉਹ ਚੀਜ਼ ਮੈਂ ਵਰਤ ਕੇ ਦੇਖੀ। ਮਾਤਰ 15 ਦਿਨ ਉਹਨਾਂ ਨੇ ਯੂਜ਼ ਕੀਤਾ ਹੈ ਤੇ ਮੇਰੇ ਬੇਟੇ ਦੇ ਜਿਹੜੇ ਪਿੰਪਲ ਆ ਕਾਫੀ 100 ਚੋਂ ਤੁਸੀਂ 80% ਲਾ ਲਓ ਠੀਕ ਹੋ ਗਏ ਆ। ਗੱਲ੍ਹਾਂ ਬਿਲਕੁਲ ਸਾਫ਼ ਹੋ ਗਈਆਂ, ਚਿੰਨ ਵੀ ਸਾਫ਼ ਹੋ ਗਈ ਆ ਤੇ ਹੁਣ ਬਸ ਫੋਰਹੈਡ ਤੇ ਦੋ ਚਾਰ ਥਾਵਾਂ ਤੇ ਬਸ ਰਹਿ ਗਏ, ਹਲਕੇ ਹਲਕੇ ਦਾਗ ਰਹਿ ਗਏ ਆ। ਤੇ ਨਾਲ ਉਹ ਜਿਹੜਾ ਵਾ ਉਹ ਥੋੜਾ ਜਿਹਾ ਕੇਅਰਲੈਸ ਹੋ ਜਾਂਦਾ ਹੈ, ਆਲਸੀ ਹੋ ਜਾਂਦਾ ਹੈ, ਵਰਤਦਾ ਜਿਹੜਾ ਵਾ ਵਿੱਚੋਂ ਸਕਿਪ ਕਰ ਜਾਂਦਾ ਹੈ। ਜੇ ਤੁਸੀਂ 15 ਦਿਨ ਰੈਗੂਲਰ ਇਸ ਚੀਜ਼ ਨੂੰ ਯੂਜ਼ ਕਰੋ ਤਾਂ ਤੁਹਾਡਾ 100 ਚੋਂ ਜਿਹੜਾ 60-70% ਜਿਹੜੇ ਆ ਉਹ ਠੀਕ ਹੋ ਜਾਣਗੇ 15 ਦਿਨ ਦੇ ਵਿੱਚ, ਗਰੰਟੀ ਹੈ। ਤੇ ਤੁਸੀਂ ਇਹ ਚੀਜ਼ ਨੂੰ ਵਰਤ ਕੇ ਦੇਖਿਓ। ਤੇ ਉਹ ਚੀਜ਼ ਕੀ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ। ਹਾਂਜੀ, ਉਹ ਚੀਜ਼ ਹੈ ਜੀ ਇਹ ਪਾਊਡਰ, ਟੈਲਕਮ ਪਾਊਡਰ। ਪਾਊਡਰ ਕੋਈ ਵੀ, ਪੌਂਡਸ, ਸਿੰਥੋਲ, ਨਾਈਸਲ, ਕੋਈ ਵੀ ਅਸੀਂ ਜਿਹੜੀ ਆ ਕੰਪਨੀ ਦਾ, ਬ੍ਰਾਂਡ ਦਾ ਜਿਹੜਾ ਵਾ ਉਹ ਪਾਊਡਰ ਯੂਜ਼ ਕਰ ਸਕਦੇ ਆ। ਤੇ ਇਹ ਪਾਊਡਰ ਕਿਉਂ ਅਸੀਂ ਯੂਜ਼ ਕਰਨਾ ਹੈ? ਕਿਉਂਕਿ ਜਿਹੜੇ ਪਿੰਪਲ ਹੁੰਦੇ ਹਨ ਉਹ ਆਇਲੀ ਸਕਿਨ ਤੇ ਹੁੰਦੇ ਆ। ਉਹ ਜਿਹੜਾ ਸਾਡਾ ਆਇਲ ਵਾ ਉਹ ਅੰਦਰ ਜਿਹੜਾ ਵਾ ਉਹ ਜ਼ਿਆਦਾ ਬਣਦਾ ਹੈ ਤੇ ਉਹਦੇ ਨਾਲ ਜਿਹੜੇ ਪਿੰਪਲ ਜਿਹੜੇ ਬਣ ਕੇ ਬਾਹਰ ਨੂੰ ਆਉਂਦੇ ਆ। ਤੇ ਜਿਹੜਾ ਇਹ ਪਾਊਡਰ ਆ ਉਹ ਸਾਡੇ ਆਇਲ ਨੂੰ ਜਿਹੜਾ ਸੋਖਦਾ ਹੈ। ਡਰਾਈ ਸਕਿਨ ਤੇ ਜਿਹੜੇ ਪਿੰਪਲ ਆ ਉਹ ਬਹੁਤ ਘੱਟ ਹੁੰਦੇ ਆ, ਆਇਲੀ ਸਕਿਨ ਤੇ ਹੀ ਹਮੇਸ਼ਾ ਪਿੰਪਲ ਹੁੰਦੇ ਆ। ਤੇ ਆਇਲ ਨੂੰ ਜਦੋਂ ਅਸੀਂ ਇਸ ਪਾਊਡਰ ਦੇ ਨਾਲ ਜਦੋਂ ਸੋਖਦੇ ਜਾਵਾਂਗੇ ਤਾਂ ਸਾਡਾ ਅੰਦਰੋਂ ਆਇਲ ਜਿਹੜਾ ਖਤਮ ਹੁੰਦਾ ਜਾਏਗਾ ਤੇ ਫਿਰ ਜਿਹੜੇ ਸਾਡੇ ਪਿੰਪਲ ਵਾ ਉਹ ਘਟਣੇ ਸ਼ੁਰੂ ਹੋ ਜਾਂਦੇ ਨੇ। ਤੇ ਜਿਹੜਾ ਪਾਊਡਰ ਵਾ ਉਹ ਬਹੁਤ ਜ਼ਿਆਦਾ ਤੇਜ਼ੀ ਨਾਲ ਜਿਹੜਾ ਆਇਲ ਨੂੰ ਸੋਖ ਲੈਂਦਾ, ਆਪਣੇ ਆਪ 'ਚ ਸਮਾ ਲੈਂਦਾ, ਸਕਿਨ ਸਾਡੀ ਡਰਾਈ ਹੋ ਜਾਂਦੀ ਨੰਬਰ 2 ਤੇ ਤੁਸੀਂ ਫੇਸ ਨੂੰ ਦਿਹਾੜੀ ਦੇ ਵਿੱਚ, ਦਿਨ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਵਾਸ਼ ਕਰੋ। ਫੇਸ ਤੇ ਜਦੋਂ ਵੀ ਤੁਹਾਨੂੰ ਲੱਗੇ ਵੀ ਆਇਲੀਪਨ ਵਾ, ਉਹਨੂੰ ਸਾਫ਼ ਕਰਦੇ ਰਹੋ। ਤੇ ਨੰਬਰ 3 ਤੇ ਤੁਸੀਂ ਬੇਸਣ ਵਾਲਾ ਤੇ ਮੁਲਤਾਨੀ ਮਿੱਟੀ ਵਾਲਾ ਜਿਹੜਾ ਪੈਕ ਵਾ, ਉਹ ਇੱਕ ਦੋ ਦਿਨ ਦੇ ਗੈਪ ਦੇ ਵਿੱਚ ਜਾਂ ਰੋਜ਼ ਵੀ ਤੁਸੀਂ ਲਗਾ ਸਕਦੇ ਹੋ। ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਜ਼ਰੂਰ ਲਗਾਓ ਤੇ ਬੱਚਿਆਂ ਦੀ ਇਹ ਜਿਹੜੀ ਪ੍ਰੋਬਲਮ ਆ, ਉਹ ਖਤਮ ਹੋ ਸਕਦੀ, ਕਿਉਂਕਿ ਜਿਹੜੀ ਮੁਲਤਾਨੀ ਮਿੱਟੀ ਉਹ ਵੀ ਸਕਿਨ ਨੂੰ ਡਰਾਈ ਕਰਦੀ ਆ ਤੇ ਬੇਸਨ ਵੀ ਸਕਿਨ ਨੂੰ ਡਰਾਈ ਕਰਦਾ ਹੈ ਤੇ ਡਰਾਈਨੈਸ ਦੇ ਨਾਲ ਹੀ ਜਿਹੜਾ ਵਾ ਇਹ ਜਿਹੜਾ ਪਿੰਪਲ ਦੀ ਪ੍ਰੋਬਲਮ ਖਤਮ ਹੋ ਸਕਦੀ ਹੈ। ਤੇ ਪਾਊਡਰ ਨੂੰ ਅਸੀਂ ਲਗਾਉਣਾ ਕਿਸ ਤਰ੍ਹਾਂ ਹੈ? ਸਿੰਪਲ ਵੇ ਹੈ। ਪਾਊਡਰ ਨੂੰ ਤੁਸੀਂ ਇਸ ਤਰ੍ਹਾਂ ਹੱਥ ਦੇ ਵਿੱਚ ਪਾ ਲਓ ਜਾਂ ਤੁਸੀਂ ਕੌਲੀ ਦੇ ਵਿੱਚ ਪਾ ਲਓ ਤੇ ਆਹ ਦੇਖੋ। ਤੇ ਇਹਨੂੰ ਤੁਸੀਂ ਇਸ ਤਰ੍ਹਾਂ ਜਿੱਥੇ ਜਿੱਥੇ ਤੁਹਾਡੇ ਪਿੰਪਲ ਆ ਜਾਂ ਸਾਰੇ ਫੇਸ ਤੇ ਆ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਭਰ ਭਰ ਕੇ ਲਗਾਉਣਾ ਸ਼ੁਰੂ ਕਰ ਦੇਣਾ। ਥੋੜ੍ਹਾ ਨਹੀਂ ਲਗਾਉਣਾ, ਇਸ ਤਰੀਕੇ ਨਾਲ ਭਰ ਭਰ ਕੇ ਸਾਰੇ ਫੇਸ ਤੇ ਲਗਾ ਲੈਣਾ। ਇਸ ਤੋਂ ਵੀ ਜ਼ਿਆਦਾ ਲਗਾਉਣਾ ਹੈ। ਮੇਰੇ ਫੇਸ ਤੇ ਪਿੰਪਲ ਨਹੀਂ ਹੈਗੇ, ਮੈਂ ਜਸਟ ਤੁਹਾਨੂੰ ਜਿਹੜਾ ਵਾ ਉਹ ਲਗਾ ਕੇ ਦੱਸ ਰਹੀ ਹਾਂ, ਇਸ ਕਰਕੇ ਮੈਂ ਥੋੜ੍ਹਾ ਲਗਾਇਆ। ਤੁਸੀਂ ਮੋਟੀ ਮੋਟੀ ਲੇਅਰ ਕਰਕੇ ਪਾਊਡਰ ਦੀ ਲਗਾ ਲੈਣੀ ਆ ਤੇ ਰਾਤ ਨੂੰ ਸੌਣ ਲੱਗਿਆ ਤੁਸੀਂ ਲਗਾ ਲਓ ਤੇ ਓਵਰਨਾਈਟ ਇਹਨੂੰ ਲੱਗਾ ਰਹਿਣ ਦਿਓ। ਤੇ ਜੇ ਤੁਸੀਂ ਦਿਨ ਦੇ ਵਿੱਚ ਤੁਹਾਡੇ ਕੋਲ ਟਾਈਮ ਹੈਗਾ ਤਾਂ ਦਿਨ ਵਿੱਚ ਵੀ ਤੁਸੀਂ 2-3 ਘੰਟੇ ਇਹਨੂੰ ਲਗਾ ਲਓ, ਤਾਂ ਫਿਰ ਤੁਹਾਡਾ ਜਿਹੜਾ ਵਾ ਸਵੇਰੇ ਉੱਠ ਕੇ ਸਾਫ਼ ਪਾਣੀ ਨਾਲ ਆਪਣਾ ਫੇਸ ਵਾਸ਼ ਕਰ ਲਓ ਤੇ ਤੁਹਾਡੀ ਇਹ ਪ੍ਰੋਬਲਮ ਜਿਹੜੀ ਹੈ ਦੂਰ ਹੋ ਜਾਏਗੀ। ਤੇ ਮੇਰੇ ਫੇਸ ਤੇ ਪਿੰਪਲ ਨਹੀਂ ਹੈ, ਮੈਂ ਜਸਟ ਤੁਹਾਨੂੰ ਲਗਾ ਕੇ ਦਿਖਾਇਆ ਹੈ ਤੇ ਕੋਈ ਵੀ ਇਹਦੇ ਨਾਲ ਪ੍ਰੋਬਲਮ ਨਹੀਂ ਆਉਂਦੀ ਤੇ ਇਹ ਜਿਹੜਾ ਵਾ ਆਇਲ ਵਾ ਤੁਹਾਡਾ ਜਿਹੜਾ ਸੋਖ ਲਏਗਾ। ਤੇ ਮੈਂ ਤੁਹਾਨੂੰ ਫੇਸ ਜਿਹੜਾ ਵਾਸ਼ ਕਰਕੇ ਮਿਲਦੀ ਹਾਂ, ਕਿਉਂਕਿ ਮੇਰੇ ਫੇਸ ਤੇ ਪਿੰਪਲ ਨਹੀਂ ਹੈਗੇ। ਹਾਂਜੀ, ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਜਿਹੜਾ ਵਾ ਰੋਜ਼ ਇਸ ਪਾਊਡਰ ਨੂੰ ਯੂਜ਼ ਕਰਕੇ, ਜੇ ਕਿਸੇ ਦੇ ਵੱਡੇ ਦੇ, ਬੱਚਿਆਂ ਦੇ, ਕਿਸੇ ਦੇ ਵੀ ਇਹ ਪਿੰਪਲ ਦੀ ਸਮੱਸਿਆ ਹੈਗੀ ਆ, ਤਾਂ ਤੁਸੀਂ ਇਹ ਚੀਜ਼ ਨੂੰ ਯੂਜ਼ ਕਰਕੇ, ਰੋਜ਼ਾਨਾ ਯੂਜ਼ ਕਰਕੇ, ਦਿਨ ਦੇ ਵਿੱਚ ਇੱਕ ਵਾਰੀ ਯੂਜ਼ ਕਰੋ, ਰਾਤ ਨੂੰ ਤਾਂ ਤੁਸੀਂ ਜ਼ਰੂਰ ਹੀ ਯੂਜ਼ ਕਰੋ ਤੇ ਇਸ ਪ੍ਰੋਬਲਮ ਤੋਂ ਜਿਹੜਾ ਵਾ ਉਹ ਛੁਟਕਾਰਾ ਪਾ ਸਕਦੇ ਹੋ। ਇਹ ਮੇਰਾ ਖੁਦ ਦਾ ਅਜਮਾਇਆ ਹੋਇਆ ਜਿਹੜਾ ਵਾ ਉਹ ਐਕਸਪੀਰੀਅੰਸ ਆ। ਮੈਂ ਆਪਣੇ ਬੇਟੇ ਦੇ ਜਿਹੜੇ ਫੇਸ ਤੇ ਪਿੰਪਲ ਆ, ਉਹ ਜਿਹੜੇ ਇਸ ਤਰੀਕੇ ਨਾਲ ਬਿਲਕੁਲ ਠੀਕ ਹੋ ਗਏ ਤੇ ਮੈਂ ਚਾਹੁੰਦੀ ਹਾਂ ਕਿ ਕੋਈ ਹੋਰ ਵੀ ਇਸ ਚੀਜ਼ ਨੂੰ ਯੂਜ਼ ਕਰੇ ਤੇ ਉਹ ਵੀ ਇਸ ਪ੍ਰੋਬਲਮ ਤੋਂ ਛੁਟਕਾਰਾ ਪਾ ਸਕੇ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਹ ਕਿਸੇ ਹੋਰ ਤੱਕ ਵੀ ਪਹੁੰਚ ਸਕੇ ਤੇ ਕਿਸੇ ਹੋਰ ਨੂੰ ਵੀ ਇਸ ਤੋਂ ਜਿਹੜਾ ਵਾ ਫਾਇਦਾ ਪਹੁੰਚ ਸਕੇ। ਤੇ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।